ਕਿਸ ਤਰ੍ਹਾਂ ਵਾਪਰਿਆ ਜੀ ਕਾਹਦਾ ਕਰ ਵਾਪਰਿਆ ਜੀ ਆਸਾਵਾਚ ਮਾਂ ਪੁੱਤ ਨਾਲ ਲੈ ਕੇ ਕਾਰਡ ਜਾਂਦੇ ਪਏ ਸੀ ਆਪਦੇ ਵੱਡੇ ਭਰਾ ਦਾ ਜਲਾਲਾਬਾਦਰੋਂ ਜਾਂਦਾ ਹੈ ਇਹ ਇੱਥੇ ਲਾਂਚੀਆਂ ਕੋਲ ਮੁੰਡਾ ਰੀਲਰ ਨੂੰ ਲਾਂਗੇ ਦਾ ਜਾਂਦਾ ਹੈ ਫੋਨ ਤੇ ਫੋਨ ਦੀ ਸਪੀਡ ਜ਼ਿਆਦਾ ਸੀ ਹੈਲਮਟ ਲੱਗਿਆ ਨਹੀਂ ਸੀ ਜਿੰਦੀ ਵਜ੍ਹਾ ਕਰਕੇ ਪਤਾ ਨਹੀਂ ਲੱਗਿਆ ਅੱਗੋ ਟਰਾਲੀ ਖਰਾਬ ਖੜੀ ਹੋਈ ਸੀ ਉਹਦੀ ਹੱਬ ਟੁੱਟੀ ਸੀ ਟਰਾਲੀ ਦੀ ਉਹਦੇ ਵਿੱਚ ਵੱਜੇ ਤੇ ਮਾਂ ਪੁੱਤ ਦੀ ਮੌਕੇ ਦੀ ਡੈਥ ਹੋ ਗਈ ਕਾਹਦੇ ਤੇ ਜਾ ਰਹੇ ਸੀ ਜੀ ਮੋਟਰਸਾਈਕਲ ਤੇ ਜਾ ਰਹੇ ਸੀ ਹੈਲਮਟ ਨਾ ਲਗਣ ਕਰਕੇ ਉਹ ਇਹ ਹਲਮੜ ਲੱਗੇ ਹੁੰਦਾ ਸ਼ਾਇਦ ਬਚ ਜਾਂਦਾ ਮੁੰਡਾ ਸਿਰ ਸਿਰ ਤੇ ਸੱਟ ਲੱਗ ਗਈ ਕਿ ਮੋਬਾਈਲ ਹੀ ਕਾਰਨ ਬੜਾ ਅਸਾਹਸਾ ਦਾ ਵੀ ਆ ਮੈਂਨ ਆਪਾਂ ਮੋਬਾਈਲ ਹੀ ਗਏ ਸਕੇ ਨੇ ਕੰਨਾਂ ਤੇ ਹੈੱਡਫੋਨ ਲੱਗੇ ਹੋਏ ਸੀ ਮੋਬਾਈਲ ਚਲਾ ਚਲਾ ਰਿਹਾ ਸੀ ਅਸੀਂ ਆ ਕੇ ਉਹਨੇ ਬੰਦ ਕੀਤਾ ਤੇ ਮਾਦ ਦੇ ਵਿੱਚ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ ਫੋਨ ਜਦੋਂ ਅਸੀਂ ਚੱਕਿਆ ਲਖੀਰ ਦੇਖੀ ਹੂੰ ਇਹ ਦੇਖ तो आ रहा जो अपने ब्याह रिकॉर्ड बनने जा रहा अपने रिश्तेदारा ਤੇ ਰਸਤਾ ਜਲਾਲਚੀਆਂ ਪਿੰਡ ਲਾਲਚੀਆਂ ਕੋਲ ਇੱਕ ਟਰਾਲੀ ਦੇ ਵਿੱਚ ਵਜਨ ਕਰਨ ਇਹਨਾਂ ਦੀ ਮੌਤ ਹੋ ਗਈ ਹੈ ਕਿਸ ਕਿਸ ਦੀ ਮੌਤ ਹੋਈ ਹੈ ਇਹ ਵੀਰੇ ਦੋ ਇੱਕ ਮੁੰਡਾ ਇਹਨਾਂ ਦੀ ਮਾਤਾ ਨਾਲ ਕਿਸੇ ਦੋਨੋਂ ਦੀ ਮੌਤ ਪੂਰੇ ਹੋਆ ਆ ਮੁੰਡਾ ਤਾਂ ਮੌਕੇ ਤੇ ਮਰ ਗਿਆ ਸੀ ਤੇ ਉਹਨਾਂ ਦੀ ਮਾਤਾ ਨੂੰ ਹਸਪੀਟਲ ਲਾਗਾ ਸੀ ਉਹਨਾਂ ਦੀ ਵੀ ਦਰਦ ਹੋ ਚੁੱਕੀ ਹੈ ਠੀਕ ਕਿੱਥੋਂ ਦੇ ਨੇ ਕਿੱਥੋਂ ਆ ਰਹੇ ਸੀ ਕਿਸ ਤਰ੍ਹਾਂ ਉਹਦੇ ਵਿੱਚ ਚਾਚਾ ਦਾ ਮੜਾ ਸੀ ਕਿ ਲੱਤਾ ਵਿੰਗ ਵਾਲਾ ਤਾਂ ਆਪ ਕੋ ਆਦੇ ਤੇ ਸੀਗੇ ਚੱਲੇ ਵੀ ਕੇ ਅੱਗੇ ਸ਼ੇਰ ਵਿੰਗ ਵਾਲੇ ਕੀ ਕਰਨ ਜਾ ਰਹੇ ਸੀਗੇ ਜਿੰਨਾ ਡੱਟੇ ਆਪਾਂ ਕਿਹ ਰਿਸ਼ਤਾ ਹਿਆ ਨਾਲ ਮੇਰੇ ਚਾਚੇ ਦਾ ਮੁੰਡਾ ਹੋਵੇਗਾ ਤੇ ਚਾਚੀ ਸੀ ਗਈ ਕੀ ਜਾਵੇ ਜਿਹੜਾ ਘਟਨਾ ਵਾਪਰੀ ਹੈ ਪੁਲਿਸ ਨੂੰ ਬੁਲਾਇਆ ਆਉਂਦੇ ਤਰੰਤ ਦੇਖਦੇ ਉਹਨੀ ਕਾਰਵਾਈ ਵੀ ਕਰਾਂਗੇ ਜੇ ਜਿਹੜੀ ਕੋਈ ਸਰਕਾਰੀ ਮਦਦ ਹੋ ਤਾਂ ਉਹਨੀ ਹੋਣੀ ਹੈ ਪਰ ਹੈ ਬੜੀ ਜਿਸ ਤਰ੍ਹਾਂ ਨੌਜਾਨਾ ਬੱਚਾ ਦਿੱਖ ਰਿਹਾ ਦੇਖ ਕੇ ਮਾਨਸਿਕ ਕੀੜਾ ਵੀ ਹੋਈ ਹੈ ਜਾਣਾ ਵਿਆਹ ਤੇ ਸੀ ਤੇ ਉਹ ਮਾਦਮ ਚ ਸ਼ਾਰਜ ਆ। ਲੱਗੀ ਇਹਦੇ ਵੱਡੇ ਭਾਈ ਦਾ ਵਿਆਹ ਸੰਕਾਰ ਦੇਣ ਜਾ ਰਹੇ। ਇੱਕ ਦੇਖੋ ਇਹ ਟਰਾਲੀ ਖਰਾਬ ਖੜੀ ਹੈਗੀ। ਕੀ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਵੀ ਰੋਡ ਖਰਾਬ ਹੋਵੇ ਕੋਈ ਪਿੱਛੇ ਕੋਈ ਚੀਜ਼ ਰੱਖ ਦਿੱਤੀ ਜਾਵੇ। ਬਿਲਕੁਲ ਨੈਗਲੀਜੈਂਸੀ ਹੈ ਕਿਉਂਕਿ ਜੇ ਇਹੀ ਜੇ ਖਰਾਬ ਹੋ ਗਈ ਸੀ ਤਾਂ ਆਪਣੇ ਆਂਢ ਗੁਆਂਢ ਤੋਂ ਕਿਸੇ ਨੂੰ ਬੁਲਾ ਕੇ ਕਿਸੇ ਦੀ ਮਦਦ ਲੈ ਕੇ ਉਹਨੂੰ ਉਹਨੂੰ ਕੁਝ ਰੁੱਖ ਤੋੜ ਦੇ ਟਾਹਣੀਆਂ ਤੋੜ ਕੇ ਰੱਖ ਦਿੰਦੇ ਤਾਂ ਵੀ ਕੋਈ ਬੜਾ ਮोटा ਇਲਮ ਹੋ ਜਾਂਦਾ। ਜੀ ਉਹ ਗਲਤੀ ਤਾਂ ਕੀਤੀ ਟਰਾਲੀ ਮੰਤਰੀ ਜੀ ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਨੇ ਇਸ ਰੋਡ ਤੇ ਕੋਈ ਨਾ ਕੋਈ ਕੀਮਤੀ ਪਹਿਲਾਂ ਜਾ ਰਹੀਆਂ ਨੇ ਕਿ ਰੋਡ ਸੰਬੰਧੀ ਕੋਈ ਅਪਡੇਟ ਆਈ ਨਹੀਂ ਕਿ ਰੋਡ ਕਦੋਂ ਤਿਆਰ ਹੋਊਗਾ ਪਹਿਲਾਂ ਵੀ ਆਪਣੀ ਗੱਲਬਾਤ ਹੋਈ ਸੀ ਕਿ ਇਹ ਰੋਡ ਤੇ ਰਸ਼ ਬੜਾ ਹੈ ਤਿੰਨ ਸਟੇਟਾਂ ਦਾ ਰਸ਼ ਰਹਿੰਦਾ ਇੱਕ ਦੇ ਸੜਕ ਤੇ ਇਹ ਫੋਰ ਲੇਨ ਹੋ ਜਾਏਗੀ ਤਾਂ ਬਚਾਅ ਹੋ ਜਾਏਗਾ ਕਿਉਂਕਿ ਫਿਰ ਇੱਕ ਪਾਸੇ ਜਾਣ ਵਾਲੇ ਹੋਣਗੇ ਇੱਕ ਪਾਸੇ ਆਉਣ ਵਾਲੇ ਜੀ ਜੀ ਹੁਣ ਇਹ ਜਿਸ ਤਰ੍ਹਾਂ ਖੜ ਗਏ ਤਾਂ ਦੀ ਸੜਕ ਤਾਂ ਟਾਲੀ ਨੇ ਰੋਕ ਲਈ ਸੀ ਬਿਲਕੁਲ ਜੀ ਤਾਂ ਫਿਰ ਇਹ ਸਵੈ ਕੀ ਸੀ ਕਿ ਉਹ ਜਿਹੜੇ ਪਿੱਛੇ ਆ ਰਹੇ ਸੀ ਅੱਗੋਂ ਕੋਈ ਆ ਰਿਹਾ ਉਹਨੂੰ ਬਚਾਉਂਦੇ ਪਚਾਉਂਦੇ ਹੋਰ ਕੋਈ ਹੱਲ ਨਹੀਂ ਹੋਇਆ ਤੇ ਬ੍ਰੇਕ ਮੋਟਰਸਾਈਕਲ ਦੀਆਂ ਬ੍ਰੇਕਾਂ ਕੋਈ ਨਹੀਂ ਵੱਡੀਆਂ ਆ ਜੇ ਨਾਰਮਲ ਬ੍ਰੇਕਿੰਗ ਇਹਨਾਂ ਦੇ ਤਕਨੀਕ ਹੋ ਗਈ ਹੈ ਐਮਐਲ ਸਰ ਮਾਲੀ ਸਹਾਇਤਾ ਕੀਤੀ ਜਾਊਗੀ ਸਰਕਾਰ ਵੱਲੋਂ ਇਹਨਾਂ ਦੀ ਬਿਲਕੁਲ ਜੀ ਕੀਤੀ ਜਾਏਗੀ ਬੰਦਾ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਕਿਹਾ ਤੇ ਬੰਦਾ ਤਾਂ ਮੁਰਦਾ ਨਹੀਂ ਜਿਹੜਾ ਚਲੇ ਗਿਆ ਸਰਕਾਰ ਵੱਲੋਂ ਐਕਸੀਡੈਂਟਲ ਕੇਥਾਂ ਦੇ ਵਿੱਚ ਜਿਹੜੀ ਹੈ ਜੇ ਅਗਰ ਕਲੇਮ ਹੁੰਦਾ ਜੇ ਉਹਨਾਂ ਦਾ ਬੀਮਾ ਹੈ ਤਾਂ ਠੀਕ ਹੈ ਨਹੀਂ ਹੁੰਦਾ ਤਾਂ ਫਿਰ ਉਸ ਸਰਕਾਰੀ ਪੱਧਰ ਤੇ ਮਦਦ ਕੀਤੀ ਜਾਂਦੀ ਹੈ